Peace Foundation ਵੱਲੋਂ ਆਪਣੇ ਸੂਬਿਆਂ ਨੂੰ ਜਾ ਰਹੇ ਪ੍ਰਵਾਸੀਆਂ ਨੂੰ Ludhiana ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਖਾਣ ਅਤੇ ਪੀਣ ਦਾ ਸਮਾਨ ਵਿਤਰਿਤ ਕੀਤਾ ਜਾ ਰਿਹਾ ਹੈ। ਫਾਊਂਡੇਸ਼ਨ ਦੇ ਟਰੱਸਟੀ ਆਈਜ਼ੈਡ ਦੱਤਾ ਨੇ ਦੱਸਿਆ ਕਿ ਫਾਊਂਡੇਸ਼ਨ ਵੱਲੋਂ ਆਪਣੇ ਸੂਬਿਆਂ ਨੂੰ ਜਾ ਰਹੇ ਪ੍ਰਵਾਸੀ ਮਜ਼ਦੂਰਾਂ ਨੂੰ ਰਸਤੇ ਦੇ ਵਿੱਚ ਕਰੀਬਨ 2 ਦਿਨਾਂ ਦੇ ਸਮੇਂ ਲਈ ਖਾਣ ਅਤੇ ਪੀਣ ਦਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਤਾਂ ਕਿ ਉਹਨਾਂ ਨੂੰ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਤੋਂ ਇਲਾਵਾ ਫਾਊਂਡੇਸ਼ਨ ਵੱਲੋਂ ਸਮੇਂ-ਸਮੇਂ ਤੇ ਕਈ ਸੋਸ਼ਲ ਐਕਟੀਵਿਟੀਜ਼ ਵੀ ਕੀਤੀਆਂ ਜਾ ਰਹੀਆਂ ਨੇ।
ਆਈਜ਼ਰ ਦੱਤਾ ਹੈ, ਮੈਂ ਮੈਨੇਜਿੰਗ ਟਰਸਟੀ ਹਾਂ Peace Foundation ਦਾ। ਅੱਜ ਅਸੀਂ ਇਸ ਜਗ੍ਹਾ ਤੇ ਆਏ ਹਾਂ। ਖਾਸ ਕਰ ਮਜ਼ਦੂਰ ਲੋਕ ਜਿਹੜੇ ਨੇ, ਉਹ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਅਸੀਂ ਦੇਖਿਆ ਕਿ ਪਿਛਲੇ ਦਿਨਾਂ ਵਿੱਚ ਬੜਾ ਉਹਨਾਂ ਨੂੰ ਦੁੱਖ ਉਠਾਉਣਾ ਪਿਆ, ਕੋਈ ਪੈਸਾ ਨਹੀਂ ਹੈ, ਕੁਝ ਖਾਣ ਨੂੰ ਨਹੀਂ ਹੈ। ਅੱਜ ਅਸੀਂ ਖਾਣੇ ਦਾ ਸਮਾਨ, ਪਾਣੀ ਦੀ ਬੋਟਲ ਉਹਨਾਂ ਦੇ ਲਈ ਰਸਤੇ ਦੇ ਲਈ ਲੈ ਕੇ ਆਏ ਹਾਂ, ਇਸ ਕਰਕੇ ਕਿ ਰਸਤੇ ਦੇ ਵਿੱਚ ਜੇਕਰ ਉਹਨਾਂ ਕੋਲ ਖਾਣ ਲਈ ਕੁਝ ਨਹੀਂ ਹੈ ਤਾਂ ਕਮ ਸੇ ਕਮ ਇੱਕ ਜਾਂ 2 ਦਿਨ ਆਪਣਾ ਗੁਜ਼ਾਰਾ ਕਰ ਸਕਦੇ ਨੇ। Peace Foundation ਜਿਹੜੀ ਹੈ, ਬੱਚਿਆਂ ਦੇ ਵਿੱਚ ਖਾਸ ਕਰ ਸੇਵਾ ਕਰ ਰਹੀ ਹੈ ਔਰ ਨਸ਼ਿਆਂ ਦੇ ਵਿਰੋਧ 'ਚ ਕੰਮ ਕਰ ਰਹੀ ਹੈ। ਬਹੁਤ ਸਾਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕੈਂਪ ਲਗਾ ਰਹੀ ਹੈ ਔਰ ਪਿਛਲੇ ਦਿਨਾਂ ਵਿੱਚ ਅਸੀਂ ਕਾਫੀ ਮਰੀਜ਼ਾਂ ਦੇ ਆਈ ਕੈਂਪ ਲਗਾਏ ਨੇ ਔਰ ਡੈਂਟਲ ਕੈਂਪ ਲਗਾਏ ਨੇ। ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਔਰ ਵੀ ਇਹ ਮਜ਼ਦੂਰ ਜਿਹੜੇ ਬਾਹਰ ਜਾ ਰਹੇ, ਉਹਨਾਂ ਦੀ ਇਸ ਤਰ੍ਹਾਂ ਸੇਵਾ ਕਰ ਸਕੀਏ। Thank you very much.
Bureau report, SMZ News.